ਵੇਖ ਸਕਦੇ ਹੋ ਚੁਤਾਲੀ ਸਾਲ ਦੇ ਰਮੇਸ਼ ਕੁਮਾਰ ਹੋਣੀ, ਜਿਨ੍ਹਾਂ ਵੱਲੋਂ ਪੱਚੀ ਸਾਲ ਅ, ਦੇ ਕਰੀਬ ਜੋ ਆ ਆਪਣੇ ਆਪ ਨੂੰ ਲਾ ਦਿੱਤਾ ਗਿਆ ਕਿ ਇੱਕ ਭਗਤੀ ਕਹਿ ਸਕਦੇ ਹਾਂ ਕਿ ਆਪਣੇ ਸਰੀਰ ਵਾਸਤੇ ਕੀਤੀ ਗਈ ਆ, ਪਰ ਅ, ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਅੱਜ ਤੱਕ ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ।
ਮੈਂ ਪੰਜਾਬ ਵਿੱਚ ਛੇ ਵਾਰੀ ਮਿਸਟਰ ਪੰਜਾਬ ਰਹਿ ਚੁੱਕਿਆ, ਚਾਰ ਵਾਰੀ ਮਿਸਟਰ ਨਾਰਥ ਇੰਡੀਆ ਰਹਿ ਚੁੱਕਿਆ, ਸਾਊਥ ਏਸ਼ੀਆ ਇੱਕ ਵਾਰ ਰਹਿ ਚੁੱਕਿਆ ਸਿਲਵਰ ਮੈਡਲ, ਏਸ਼ੀਆ 'ਚ ਮੇਰਾ ਗੋਲਡ ਆਇਆ ਸੀ। ਤੇ ਉਸ ਤੋਂ ਬਾਅਦ ਚ ਮੈਰਿਡ ਹੋਈ, ਖਰਚੇ ਵੱਧ ਗਏ, ਜਾਂ ਤੇ ਆਪਣੀ ਗੇਮ ਕਰ ਸਕਦਾ ਜਾਂ ਬੰਦਾ ਪਰਿਵਾਰ ਪਾਲ ਸਕਦਾ ਵਾ, ਤਾਂ ਕਰਕੇ ਹੁਣ ਹੈਂਡਲ ਹੋਣਾ ਬੜੀ ਮੁਸ਼ਕਿਲ ਹੋ ਹੋ ਗਿਆ।
ਤੇ ਪਹਿਲਵਾਨੀ ਦੇ ਵਿੱਚ ਤੇ ਕਿਉਂ ਟੁੱਟਦਾ ਜਾ ਰਿਹਾ ਸਾਰਾ ਦਾ ਇੰਟਰਸਟ?
ਸਰ, ਤਾਂ ਕਰਕੇ ਟੁੱਟਦਾ ਜਾ ਰਿਹਾ ਵੀ ਸਰਕਾਰ ਉਹ ਭਲਵਾਨਾਂ ਭਲਵਾਨਾਂ ਵੱਲ ਜਾਂ ਕੋਈ ਪਾਵਰ ਲਿਫਟਰ ਕੋਈ ਵੀ ਹੈ, ਉਹਨਾਂ ਵੱਲ ਧਿਆਨ ਨਹੀਂ ਦੇਣ ਦੀ, ਕੋਈ ਜੋਬ ਨਹੀਂ ਮਿਲਣ ਦੀ, ਤਾਂ ਕਰਕੇ ਅਗਲੇ ਦੁਖੀ ਹੋ ਕੇ ਜਾਂ ਤੇ ਨਸ਼ੇ 'ਚ ਪੈਂਦੇ ਜਾਂ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ।
ਤੁਸੀਂ ਕਿੰਨੇ ਸਾਲ ਲਾ ਕੇ, ਪੱਚੀ ਸਾਲ ਤੁਸੀਂ ਦੱਸਿਆ, ਪੱਚੀ ਸਾਲ ਲਾ ਕੇ ਇੰਨਾ ਸਰੀਰ ਖੜਾ ਕੀਤਾ?
ਹਾਂਜੀ, ਪੱਚੀ ਸਾਲ ਲਾ ਕੇ ਇੰਨਾ ਸੀ ਖੜਾ ਕੀਤਾ ਵਾ ਕਿ ਕਿ ਇੱਕ ਹਿਸਾਬ ਨਾਲ ਮੇਰੀ ਭਗਤੀ ਹੈ ਕਿ ਕੋਈ ਭਲਵਾਨ ਹੈ, ਸਿਰਫ ਖਾੜੇ ਤੋਂ ਘਰ, ਘਰੋਂ ਖਾੜੇ 'ਚ, ਬਸ ਫੇਰ ਹੀ ਉਹਦੀ ਬੋਡੀ ਬਣੂਗੀ, ਫੇਰ ਹੀ ਉਹ ਭਲਵਾਨ ਚੰਗਾ ਬਣੂਗਾ। ਛੱਡੀ ਵੀ ਮੈਂ ਤੇ ਆਪਣੀ ਡਾਈਟ, ਤਾਂ ਤੇ ਆਪਣੀ ਡਾਈਟ ਵੀ ਨਹੀਂ ਖਾਂਦਾ, ਤਾਂ ਕਰਕੇ ਅਸੀਂ ਘਰ ਪਾਲੀਏ ਹੁਣ ਕਿ ਡਾਈਟ ਖਾਈਏ। ਹਾਂ, ਜੇ ਸਰਕਾਰ ਕੋਈ ਮੇਰੀ ਮਦਦ ਕਰ ਸਕਦੀ ਹੈ ਤੇ ਮੇਰੇ 'ਚ ਤੇ ਹਜੇ ਵੀ ਬੜਾ ਜਨੂੰਨ ਹੈ, ਮੈਂ ਵੱਡੇ ਤੋਂ ਵੱਡਾ ਖਿਤਾਬ ਜਿੱਤ ਕੇ ਪੰਜਾਬ ਦੀ ਝੋਲੀ 'ਚ ਪਾ ਸਕਦਾ ਹਾਂ।
ਅਕਸਰ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਨੌਜਵਾਨੀ ਬਦਨਾਮ ਹੁੰਦੀ ਦਿਖਾਈ ਦਿੰਦੀ ਆ, ਪਰ ਅੱਜ ਅਸੀਂ ਤੁਹਾਨੂੰ ਜਿਸ ਅ, ਨੌਜਵਾਨ ਵੀਰ ਦੇ ਨਾਲ ਮਿਲਾਵਾਂਗੇ, ਕਿਉਂਕਿ ਅਕਸਰ ਜੇ ਗੱਲ ਕਰ ਲਈਏ ਕਿ ਅ, ਕਿਹਾ ਜਾਂਦਾ ਸੀਗਾ ਕਿ ਪੰਜਾਬ ਪਹਿਲਾਂ ਪਹਿਲਵਾਨਾਂ ਦੀ ਵੀ ਧਰਤੀ ਸੀਗੀ, ਸੁਨਹਿਰੀ ਪੰਜਾਬ ਹੁੰਦਾ ਸੀਗਾ, ਪਰ ਕਿਤੇ ਨਾ ਕਿਤੇ ਖੇਡਾਂ ਦੂਰ ਹੁੰਦੀਆਂ ਜਾ ਰਹੀਆਂ ਨੇ। ਤਾਂ ਉਹਨਾਂ ਦੂਰ ਹੋਣ ਦਾ ਮੇਨ ਕਾਰਨ ਕੀ ਹੈ ਕਿ ਕਿਤੇ ਨਾ ਕਿਤੇ ਰੋਜ਼ਗਾਰ, ਨੌਕਰੀ ਅ, ਜਿਹੜੀ ਸਰਕਾਰ ਵੱਲੋਂ ਸੁਣਵਾਈ ਕੀਤੀ ਜਾਂਦੀ ਆ, ਉਹਨੂੰ ਲੈ ਕੇ ਖਾਸ ਤੌਰ ਦੇ ਉੱਤੇ ਅ, ਨੌਜਵਾਨ ਜਿਹੜੇ ਖਫਾ ਹੁੰਦੇ ਨੇ। ਪਰ ਅੱਜ ਜਿਸ ਅ, ਨੌਜਵਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਸੱਤ ਵਾਰ, ਛੇ ਤੋਂ ਸੱਤ ਵਾਰ ਜੋ ਆ ਮਿਸਟਰ ਪੰਜਾਬ ਰਹਿ ਚੁੱਕੇ ਰਮੇਸ਼ ਕੁਮਾਰ ਜੀ, ਜਿਨ੍ਹਾਂ ਦੀ ਉਮਰ ਹੁਣ ਚੁਤਾਲੀ ਸਾਲ ਹੋ ਚੁੱਕੀ ਹੈ। ਤਾਂ ਆਪਣੀ ਜਵਾਨੀ ਤੋਂ ਲੈ ਕੇ ਹੁਣ ਤੱਕ ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਅ, ਜੋ ਆਪਣੀ ਬਾਡੀ ਦੀ ਗੱਲ ਕਰ ਲਈ, ਸਰੀਰ ਦੀ ਗੱਲ ਕਰ ਲਈਏ, ਤਾਂ ਉਹਨੂੰ ਕਿਸ ਤਰੀਕੇ ਦੇ ਨਾਲ ਜਿਮ ਪ੍ਰਤੀ ਕੀਤਾ ਆ, ਪੰਜਾਬ ਦੇ ਨਾਲ ਜੇ ਗੱਲ ਕਰ ਲਈਏ ਕਿ ਇੰਨਾ ਮੋਹ ਆ ਕਿ ਪੰਜਾਬ ਨੂੰ ਲੈ ਕੇ, ਭਲਵਾਨੀ ਨੂੰ ਲੈ ਕੇ ਹਰ ਵਕਤ ਜੋ ਉਹਨਾਂ ਵੱਲੋਂ ਅੱਗੇ ਆਪਣਾ ਕਦਮ ਰੱਖਿਆ ਜਾਂਦਾ ਹੈ। ਤੇ ਸਾਡੇ ਨਾਲ ਰਮੇਸ਼ ਜੀ ਮੌਜੂਦ ਨੇ। ਅ, ਜੀ ਰਮੇਸ਼ ਜੀ, ਸਭ ਤੋਂ ਪਹਿਲਾਂ ਤਾਂ ਅ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਭਲਵਾਨੀ ਦੇ ਵਿੱਚ?
ਸਰ, ਮੈਨੂੰ ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਗਏ ਨੇ?
ਹਾਂਜੀ।
ਤਾਂ ਪੱਚੀ ਸਾਲ ਹੋ ਗਏ, ਕਿੰਨੀ ਵਾਰੀ ਤੁਸੀਂ ਅ, ਜਿਹੜੇ ਆ ਕਿਹੜੇ ਕਿਹੜੇ ਖਿਤਾਬ ਜਿੱਤੇ ਨੇ, ਮਿਸਟਰ ਪੰਜਾਬ ਵੀ ਰਹੇ ਹੋ, ਹੋਰ ਕੀ ਕੁਝ ਜਿਹੜੀ ਤੁਸੀਂ ਆਪਣੇ ਨਾਂ ਕਹਿ ਸਕਦੇ ਕੀ ਕੀਤਾ ਪਿਆ, ਮਤਲਬ ਇਹ ਪੰਜਾਬ ਨੂੰ ਕੀ ਕੁਝ ਦੇਣ ਦਿੱਤੀ ਤੁਸੀਂ?
ਮੈਂ ਪੰਜਾਬ ਵਿੱਚ ਛੇ ਵਾਰੀ ਮਿਸਟਰ ਪੰਜਾਬ ਰਹਿ ਚੁੱਕਿਆ, ਚਾਰ ਵਾਰੀ ਮਿਸਟਰ ਨਾਰਥ ਇੰਡੀਆ ਰਹਿ ਚੁੱਕਿਆ, ਸਾਊਥ ਏਸ਼ੀਆ ਇੱਕ ਵਾਰ ਰਹਿ ਚੁੱਕਿਆ ਸਿਲਵਰ ਮੈਡਲ, ਏਸ਼ੀਆ 'ਚ ਮੇਰਾ ਗੋਲਡ ਆਇਆ ਸੀ ਤੇ ਹੋਰ ਵਾਹਵਾ ਖਿਤਾਬ ਜਿੱਤੇ, ਮੈਨੂੰ ਤਾਂ ਯਾਦ ਨਹੀਂ ਨਾ।
ਪਰ ਇੰਨਾ ਕੁਝ ਜਿੱਤਣ ਤੋਂ ਬਾਅਦ ਅਕਸਰ ਜੇ ਕੋਈ ਇੱਕ ਵਾਰੀ ਮਿਸਟਰ ਪੰਜਾਬ ਜਿੱਤ ਲੈਂਦਾ ਤੇ ਉਹਦੀਆਂ ਤੇ ਮਤਲਬ ਕਹਿ ਸਕਦੇ ਕਿ ਕਈ ਵਾਰ ਪੁਸ਼ਤਾਂ ਚੇਂਜ ਹੋ ਜਾਂਦੀਆਂ ਨੇ, ਨੌਕਰੀਆਂ ਲੱਗ ਜਾਂਦੀਆਂ ਨੇ, ਤਾਂ ਤੁਹਾਨੂੰ ਅੱਜ ਤੱਕ ਕਦੀ ਕਿਸੇ ਨੇ ਪੁੱਛਿਆ ਨਹੀਂ?
ਸਰ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਇਹਦੇ ਫਿਰ, ਕਿਉਂਕਿ ਸਰਕਾਰ ਕਦਮ ਨਹੀਂ ਚੁੱਕਣ ਦੀ ਕੋਈ ਸਪੋਰਟਸਮੈਨਾਂ ਵਾਲੇ ਬਾਰੇ, ਤਾਂ ਹੀ ਇਹ ਫਿਰ ਲੋਕੀ ਦੁਖੀ ਹੋ ਕੇ ਨਸ਼ੇ 'ਚ ਪੈ ਜਾਂਦੇ ਆ।
ਅੱਜ ਤੱਕ ਜਦੋਂ ਵੀ ਤੁਸੀਂ ਮਤਲਬ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬੰਦੇ ਨੂੰ ਇੱਕ ਆਸ ਹੁੰਦੀ ਹੈ, ਇੱਕ ਉਮੀਦ ਹੁੰਦੀ ਹੈ ਕਿ ਮੈਂ ਜਦੋਂ ਇਹ ਕੱਪ ਜਿੱਤ ਕੇ ਲੈ ਕੇ ਆਵਾਂਗਾ ਤੇ ਮੇਰੀ ਅਗਾਂਹ ਜਿਹੜਾ ਨੌਕਰੀ ਲੱਗ ਜੂਗੀ ਜਾਂ ਫਿਰ ਘਰ ਦਾ ਖਰਚਾ ਕਿਸ ਤਰੀਕੇ ਦਾ, ਇਹ ਸਾਰੀਆਂ ਚੀਜ਼ਾਂ ਕਿੱਦਾਂ ਹੈਂਡਲ ਕਿੱਦਾਂ ਕਰਦੇ ਹੋ ਤੁਸੀਂ?
ਸਰ, ਜਦੋਂ ਮੈਂ ਪ੍ਰੋਫੈਸ਼ਨਲ ਕਰਦਾ ਰਿਹਾ ਵਾਂ ਫਿਲਹਾਲ, ਔਰ ਉਹਦੇ ਚਲੋ ਮੈਂ ਅਨਮੈਰਿਡ ਸੀ ਤੇ ਉਸ ਤੋਂ ਬਾਅਦ ਚ ਮੈਰਿਡ ਹੋਈ, ਖਰਚੇ ਵੱਧ ਗਏ, ਜਾਂ ਤੇ ਆਪਣੀ ਗੇਮ ਕਰ ਸਕਦਾ ਜਾਂ ਬੰਦਾ ਪਰਿਵਾਰ ਪਾਲ ਸਕਦਾ ਵਾ, ਤਾਂ ਕਰਕੇ ਹੁਣ ਹੈਂਡਲ ਹੋਣਾ ਬੜੀ ਮੁਸ਼ਕਿਲ ਹੋ ਹੋ ਗਿਆ।
ਹੁਣ ਗੁਜ਼ਾਰਾ ਕਰਨਾ ਔਖਾ ਹੋ ਗਿਆ, ਭਲਵਾਨੀ ਕਰਨੀ ਔਖੀ ਹੋ ਗਈ ਆ।
ਬਹੁਤ ਜ਼ਿਆਦਾ।
ਪਹਿਲਾਂ ਪਹਿਲਾਂ ਨਾਲੋਂ ਹੁਣ ਦੇ ਸਮੇਂ 'ਚ ਕਿੰਨਾ ਕੁ ਫਰਕ ਸਮਝਦੇ ਹੋ?
ਜ਼ਮੀਨ ਆਸਮਾਨ ਦਾ ਫਰਕ ਹੈ ਸਰ।
ਕੀ ਕਾਰਨ ਸਮਝਦੇ ਹੋ ਕਿਉਂ ਸਾਡਾ ਯੂਥ ਜਿਹੜਾ ਭਲਵਾਨਾਂ ਦੇ ਉੱਤੇ, ਜਾਂ ਕਹਿ ਲਈਏ ਕਿ ਕਿਉਂਕਿ ਕੋਈ ਸਮਾਂ ਹੁੰਦਾ ਸੀ ਹਰ ਘਰ ਦੇ ਵਿੱਚ ਕੋਈ ਨਾ ਕੋਈ ਭਲਵਾਨ ਪੈਦਾ ਹੁੰਦਾ ਸੀਗਾ, ਕਿਉਂਕਿ ਹਰ ਕਿਸੇ ਨੂੰ ਇੰਟਰਸਟ ਹੁੰਦਾ ਸੀਗਾ ਗੇਮਾਂ ਦੇ ਵਿੱਚ, ਭਲਵਾਨੀ ਦੇ ਵਿੱਚ, ਤੇ ਕਿਉਂ ਟੁੱਟਦਾ ਜਾ ਰਿਹਾ ਸਾਰਾ ਦਾ ਇੰਟਰਸਟ?
ਸਰ, ਤਾਂ ਕਰਕੇ ਟੁੱਟਦਾ ਜਾ ਰਿਹਾ ਵੀ ਸਰਕਾਰ ਉਹ ਭਲਵਾਨਾਂ ਭਲਵਾਨਾਂ ਵੱਲ ਜਾਂ ਪਾਵਰ ਲਿਫਟਰ ਕੋਈ ਵੀ ਹੈ, ਉਹਨਾਂ ਵੱਲ ਧਿਆਨ ਨਹੀਂ ਦੇਣ ਦੀ, ਕੋਈ ਜੋਬ ਨਹੀਂ ਮਿਲਣ ਦੀ, ਤਾਂ ਕਰਕੇ ਅਗਲੇ ਦੁਖੀ ਹੋ ਕੇ ਜਾਂ ਤੇ ਨਸ਼ੇ 'ਚ ਪੈਂਦੇ ਜਾਂ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ।
ਤੁਸੀਂ ਕਿੰਨੇ ਸਾਲ ਲਾ ਕੇ, ਪੱਚੀ ਸਾਲ ਤੁਸੀਂ ਦੱਸਿਆ, ਪੱਚੀ ਸਾਲ ਲਾ ਕੇ ਇੰਨਾ ਸਰੀਰ ਖੜਾ ਕੀਤਾ?
ਹਾਂਜੀ, ਪੱਚੀ ਸਾਲ ਲਾ ਕੇ ਇੰਨਾ ਸੀ ਖੜਾ ਕੀਤਾ ਵਾ।
ਤਾਂ
ਕਿ ਇੱਕ ਹਿਸਾਬ ਨਾਲ ਮੇਰੀ ਭਗਤੀ ਹੈ ਕਿ ਕੋਈ ਭਲਵਾਨ ਹੈ ਸਿਰਫ ਖਾੜੇ ਤੋਂ ਘਰ, ਘਰੋਂ ਖਾੜੇ 'ਚ, ਬਸ ਫੇਰ ਹੀ ਉਹਦੀ ਬੋਡੀ ਬਣੂਗੀ, ਫੇਰ ਹੀ ਉਹ ਭਲਵਾਨ ਚੰਗਾ ਬਣੂਗਾ, ਨਹੀਂ ਤਾਂ ਕਦੀ ਨਹੀਂ ਬਣ ਸਕਦਾ।
ਨੌਕਰੀ ਨਹੀਂ ਮਿਲਣ ਦੀ, ਨੌਕਰੀ ਨਾ ਮਿਲਣ ਕਰਕੇ ਫਿਰ ਗੁਜ਼ਾਰਾ ਕਿੱਦਾਂ ਕਰਦੇ ਹੋ ਘਰ ਦਾ?
ਸਰ, ਮੈਂ ਤੇ ਆਪਣੀ ਡਾਈਟ ਛੱਡੀ ਵੀ ਛੱਡੀ ਵੀ ਮੈਂ ਤੇ ਆਪਣੀ ਡਾਈਟ ਤਾਂ ਤੇ ਆਪਣੀ ਡਾਈਟ ਵੀ ਨਹੀਂ ਖਾਂਦਾ, ਤਾਂ ਕਰਕੇ ਅਸੀਂ ਘਰ ਪਾਲੀਏ ਹੁਣ ਕਿ ਡਾਈਟ ਖਾਈਏ। ਹਾਂ, ਜੇ ਸਰਕਾਰ ਕੋਈ ਮੇਰੀ ਮਦਦ ਕਰ ਸਕਦੀ ਹੈ ਤੇ ਮੇਰੇ 'ਚ ਤੇ ਹਜੇ ਵੀ ਬੜਾ ਜਨੂੰਨ ਹੈ, ਮੈਂ ਵੱਡੇ ਤੋਂ ਵੱਡਾ ਖਿਤਾਬ ਜਿੱਤ ਕੇ ਪੰਜਾਬ ਦੀ ਝੋਲੀ 'ਚ ਪਾ ਸਕਦਾ ਵਾਂ।
ਜੇਕਰ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਸਰਕਾਰ ਦੀ, ਭਗਵੰਤ ਮਾਨ ਹੋਣੀ ਅਕਸਰ ਖੇਡਾਂ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ ਬਹੁਤ ਕੁਝ ਕਰ ਰਹੇ ਨੇ, ਤਾਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰ, ਮੈਂ ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਚਾਹੁੰਦਾ ਵਾਂ ਵੀ ਨਸ਼ੇ ਦੂਰ ਹੋ ਜਾਣ, ਸਪੋਰਟਸਮੈਨਾਂ ਨੂੰ ਜੋਬ ਮਿਲੇ ਤੇ ਕੋਈ ਮੱਕੀ ਭਟਕੇ ਨਾ ਜ਼ਿਆਦਾਤਰ ਆਪਣੇ ਰਾਵਾਂ ਤੋਂ। ਜਿਹੜੇ ਰਾਹ ਵਧੀਆ ਰਾਹ ਪਿਆ ਵਾ, ਉਹ ਰਾਹ ਵਧੀਆ ਰਾਹ ਪਿਆ ਰਹੇ, ਬਸ ਮੈਂ ਉਹ ਅਪੀਲ ਕਰਨਾ ਚਾਹੁੰਦਾ ਵਾਂ। ਤੇ ਇੱਕ ਮੇਰੀ ਬੇਨਤੀ ਹੈ ਕਿ ਮੈਨੂੰ ਪੱਚੀ ਸਾਲ ਹੋ ਗਿਆ, ਅਜੇ ਤੱਕ ਮੈਨੂੰ ਜੋਬ ਨਹੀਂ ਮਿਲੀ। ਮੈਨੂੰ ਕਿਤੇ ਕਿਤੇ ਜੋਬ ਲੱਗਣੀ ਚਾਹੀਦੀ ਮੇਰੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਅ, ਕਹਿ ਸਕਦੇ ਹਾਂ ਕਿ ਐਦਾਂ ਦਾ ਸਰੀਰ ਪਾਉਣ ਵਾਸਤੇ ਨੌਜਵਾਨ ਅੱਜ ਕਿਤੇ ਨਾ ਕਿਤੇ ਉਹਨਾਂ ਦਾ ਸੁਪਨਾ ਹੁੰਦਾ ਆ ਕਿ ਇਨ ਇੱਥੋਂ ਤੱਕ ਪਹੁੰਚ ਸਕੀਏ, ਪਰ ਇਹ ਤੁਸੀਂ ਵੇਖ ਸਕਦੇ ਹੋ ਚੁਤਾਲੀ ਸਾਲ ਦੇ ਰਮੇਸ਼ ਕੁਮਾਰ ਹੋਣੀ, ਜਿਨ੍ਹਾਂ ਵੱਲੋਂ ਪੱਚੀ ਸਾਲ ਅ, ਦੇ ਕਰੀਬ ਜੋ ਆ ਆਪਣੇ ਆਪ ਨੂੰ ਲਾ ਦਿੱਤਾ ਗਿਆ ਕਿ ਇੱਕ ਭਗਤੀ ਕਹਿ ਸਕਦੇ ਹਾਂ ਕਿ ਆਪਣੇ ਸਰੀਰ ਵਾਸਤੇ ਕੀਤੀ ਗਈ ਆ। ਪਰ ਅ, ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਅੱਜ ਤੱਕ ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ। ਤਾਂ ਇਹ ਜੋ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖ ਸਕਦੇ ਹੋ। ਤਾਂ ਅ, ਕਹਿ ਸਕਦੇ ਕਿ ਸਰਕਾਰ ਅੱਗੇ ਵੀ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਜ਼ਰੂਰ ਭਗਵੰਤ ਮਾਨ ਸਰਕਾਰ ਵੀ ਜੋ ਇਹਨਾਂ ਤੱਕ ਪਹੁੰਚੇ, ਤਾਂ ਅ, ਜੋ ਇਹਨਾਂ ਨੂੰ ਕਿਤੇ ਨਾ ਕਿਤੇ, ਕਿਉਂਕਿ ਕਾਫੀ ਜ਼ਿਆਦਾ ਜੋ ਮੈਡਲ ਪੰਜ ਵਾਰ ਮਿਸਟਰ ਪੰਜਾਬ ਰਹਿ ਚੁੱਕੇ ਨੇ, ਹੋਰ ਵੀ ਏਸ਼ੀਆ ਕੱਪ ਵੀ ਜਿੱਤ ਕੇ ਲਿਆਏ ਨੇ, ਤਾਂ ਅ, ਕਹਿ ਸਕਦੇ ਹਾਂ ਕਿ ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਅ, ਜਿੰਨੇ ਵੀ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਦਾ ਜਿਹੜਾ ਭਲਵਾਨੀ ਤੋਂ ਜਿਹੜਾ ਮੋਹ ਨਾ ਟੁੱਟ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।